ਪ੍ਰਧਾਨ ਮੰਤਰੀ ਰਹਿ ਚੁੱਕੇ ਨੇ, ਫਾਈਨੈਂਸ ਮਿਨਿਸਟਰ ਰਹਿ ਚੁੱਕੇ ਨੇ, ਨਿਰਮਾਤਾ ਨੇ, ਜਿਨ੍ਹਾਂ ਨੇ ਨੱਬੇ ਦੇ ਇਕਾਨਵੇਂ ਦੇ ਵਿੱਚ ਜਿਹੜੇ ਰਿਫਾਰਮਸ ਆਏ, ਇਕਨੋਮਿਕ ਰਿਫਾਰਮਸ, ਜਿੱਥੇ ਵੀ ਅੱਜ ਹਿੰਦੁਸਤਾਨ ਇਕਨੋਮਿਕ ਤੌਰ ਤੇ ਪਹੁੰਚਿਆ, ਉਹਦੇ 'ਚ ਐਕਚੁਅਲ ਦੇ ਵਿੱਚ ਕੋਈ ਨਿਰਮਾਤਾ ਤੇ ਡਾਕਟਰ ਸਾਹਿਬ ਆਪਣੀ ਇਮਾਨਦਾਰੀ ਕਾਰਨ, ਆਪਣੀ ਕਾਬਲੀਅਤ ਕਾਰਨ ਦੁਨੀਆ ਭਰ ਦੇ ਉਹਨਾਂ ਨੇ ਨਾਂ ਪੈਦਾ ਕੀਤਾ। ਪ੍ਰੈਜ਼ੀਡੈਂਟ ਓਬਾਮਾ ਨੇ ਵੀ ਇਹ ਗੱਲ ਆਪਣੇ ਆਪ ਨੂੰ ਉਹਨਾਂ ਨੂੰ ਆਪਣਾ ਓਬਾਮਾ ਜੀ ਨੇ ਇਹ ਗੱਲ ਕਹੀ ਕਿ ਮੈਂ ਉਹਨਾਂ ਨੂੰ ਆਪਣਾ ਗੁਰੂ ਮੰਨਦਾ, ਜਦੋਂ ਵੀ ਮੈਨੂੰ ਕੋਈ ਇਕਨੋਮਿਕ ਪ੍ਰੋਬਲਮ ਆਉਂਦੀ ਅਮਰੀਕਾ ਦੇ ਵਿੱਚ, ਮੈਂ ਫੋਨ ਚੁੱਕਣਾ, ਸਿੱਧੀ ਡਾਕਟਰ ਸਾਹਿਬ ਨਾਲ ਗੱਲ ਕਰਨਾ ਤੇ ਹਮੇਸ਼ਾ ਉਹਨਾਂ ਦੀ ਰਾਏ ਦੀ ਪਾਲਣਾ ਕਰਨਾ, ਤੇ ਹਮੇਸ਼ਾ ਅਮਰੀਕਾ ਨੂੰ ਉਸ ਦਾ ਲਾਭ ਹੋਇਆ। ਅਸੀਂ ਇਹ ਬੇਨਤੀ ਕੀਤੀ ਸੀ ਕਿ ਇੱਕ unanimous resolution, being one of the most successful prime minister, ਤੁਸੀਂ ਪਾਓ ਭਾਰਤ ਰਤਨਾ ਵਾਸਤੇ। ਸਾਨੂੰ ਵੱਡਾ ਅਫਸੋਸ ਹੋਇਆ ਕਿ ਅੱਜ ਆਮ ਆਦਮੀ ਪਾਰਟੀ ਦੀ ਛੋਟੀ ਤੇ ਸੌੜੀ ਸੋਚ ਦੇ ਖਾਤਰ ਮੈਂ ਕੰਡਮ ਕਰਨਾ ਵਿਸ਼ੇਸ਼ ਤੌਰ ਇੱਥੇ ਰੋਲ ਕੁਲ ਕੁਲਤਾਰ ਸਿੰਘ ਸੰਧਵਾਂ, ਜਦੋਂ ਪਹਿਲੇ ਕੰਸੀਡ ਕੀਤਾ, ਫਿਰ ਆ ਕੇ ਭਗਵੰਤ ਮਾਨ ਬੈਠ ਗਿਆ, ਉੱਤੋਂ ਫਿਰ ਕਾਗਜ਼ ਤੇ ਲਿਖ ਕੇ ਥੱਲੇ ਘੱਲਿਆ ਗਿਆ ਭਗਵੰਤ ਮਾਨ ਨੂੰ ਕਿ ਕੀ ਇਹ ਰੈਜ਼ੋਲੂਸ਼ਨ ਮੂਵ ਕਰਦੀ ਹੈ। ਭਗਵੰਤ ਨੇ ਬਕਾਇਦਾ ਤੌਰ ਇਨਕਾਰ ਕੀਤਾ, ਮੈਂ ਉੱਥੇ ਵੇਖਿਆ ਉਹਨੂੰ ਇਨਕਾਰ ਕਰਦੇ ਹੋਏ। ਉਹ ਫਿਰ ਵਾਪਸ ਸਟਾਫ ਦਾ ਮੈਂਬਰ ਸਪੀਕਰ ਕੋਲ ਲੈ ਕੇ ਗਿਆ ਤੇ ਉੱਥੋਂ ਇੱਕ ਕਾਗਜ਼ ਅਮਨ ਅਰੋੜੇ ਨੂੰ ਘੱਲਿਆ ਗਿਆ ਕਿ ਤੂੰ ਇੱਕ ਬਹਾਨਾ ਲਗਾ, ਉਹ ਵੀ ਕੋਝਾ ਇੱਕ ਮਜ਼ਾਕ ਕਰ। ਮੈਂ ਸਮਝਣਾ ਇਹ ਕੰਡੈਮ ਕਰਨਾ ਕਿ ਪੰਜਾਬੀਅਤ ਦੀ ਜਿਹੜੀ ਗੱਲ ਹੈ ਇਹਨਾਂ ਲੋਕਾਂ ਦੇ ਵਿੱਚ ਸਮਝ। ਅਸੀਂ ਪਹਿਲੀ ਇਹ ਗੱਲ ਕਹਿੰਦੇ ਕਿ ਇਹਨਾਂ ਵਿੱਚ ਨਾ ਕੋਈ ਦੂਰ ਅੰਦੇਸ਼ ਹੈ। ਇਸੇ ਗੱਲ ਕਾਰਨ ਅੱਜ ਪੰਜਾਬ ਦਾ ਇਹ ਰੂਪ ਰੰਗ ਹੋ ਗਿਆ। ਹਰ ਪਾਸਿਓਂ ਅਸੀਂ ਜਕੜੇ ਜਾ ਰਹੇ ਹਾਂ, ਕਿਸੇ ਦੀ ਜ਼ਿੰਦਗੀ ਮਹਿਫੂਜ਼ ਨਹੀਂ, ਕਿਸੇ ਦਾ ਕਾਰੋਬਾਰ ਮਹਿਫੂਜ਼ ਨਹੀਂ। ਕਦੀ ਇਸ ਭਗਵੰਤ ਮਾਨ ਨੇ ਜਾ ਕੇ ਆਰਡੀਐਫ ਦੀ ਲੜਾਈ ਜਾਂ ਪੰਜਾਬ ਦੀ ਕਿਸੇ ਗੱਲ ਦੀ ਲੜਾਈ ਪ੍ਰਾਈਮ ਮਿਨਿਸਟਰ ਤੱਕ ਨਾ ਲੜੀ, ਨਾ ਲੜਨ ਦੀ ਇਹਦੇ ਚ ਕਾਬਲੀਅਤ, ਨਾ ਇਹ ਕਦੀ ਨੀਤੀ ਆਯੋਗ ਦੀ ਮੀਟਿੰਗ 'ਚ ਗਿਆ। ਨੀਤੀ ਆਯੋਗ ਦੀ ਮੀਟਿੰਗ ਦੇ ਵਿੱਚ ਤੁਹਾਨੂੰ ਪਤਾ ਰਿਜ਼ਰਵ ਬੈਂਕ ਦੇ ਗਵਰਨਰ ਹੁੰਦੇ ਨੇ, ਫਾਈਨੈਂਸ ਮਿਨਿਸਟਰ ਹੁੰਦਾ, ਪ੍ਰਧਾਨ ਮੰਤਰੀ ਹੁੰਦੇ ਨੇ, ਸਾਰੇ ਸੂਬਿਆਂ ਦੇ ਮੁੱਖ ਮੰਤਰੀ ਹੁੰਦੇ ਨੇ, ਤੇ ਜਿਹੜੇ ਵੀ ਇਕਨੋਮਿਕ ਮੈਟਰਸ ਜਿੱਥੇ ਡਿਸਪਿਊਟ ਹੁੰਦਾ ਸੂਬਿਆਂ ਦਾ ਤੇ ਸੈਂਟਰ ਦਾ, ਉਸੇ ਮੀਟਿੰਗ ਦੇ ਵਿੱਚ ਉਹਦਾ ਹੱਲ ਹੁੰਦਾ। ਕਦੀ ਇਸ ਨੇ ਉੱਥੇ ਮੀਟਿੰਗ ਅਟੈਂਡ ਨਹੀਂ ਕੀਤੀ। ਸੋ ਅਸੀਂ ਇਸ ਗੱਲ ਨੂੰ ਕੰਡੈਮ ਕਰਨੇ ਆ। ਇਹ ਜਿਹੜੀ ਬਹੁਤ ਹੀ ਛੋਟੀ ਸੋਚ ਵਿਖਾਈ, ਮੈਂ ਸਮਝਦਾ ਅਨਫੋਰਚੂਨੇਟ ਗੱਲ, ਜੇ ਭਗਵੰਤ ਨਾਮ ਦਾ ਤੇ ਯੂਨੈਨਿਮਸ ਰੈਜ਼ੋਲੂਸ਼ਨ ਹੋ ਜਾਏ, ਉਹਦਾ ਮਤਲਬ ਹੈ ਚੀਫ ਮਿਨਿਸਟਰ ਨੇ ਖੁਦ ਆ ਕੇ ਅੱਜ ਐਨਕਾਂ ਵੀ ਇਹਨੇ ਐਮ ਜੀ ਰਾਮਚੰਦਰਨ ਵਰਗੀਆਂ ਪਾਈਆਂ।
ਕਿ ਪਤਾ ਨਹੀਂ ਇਹਨੂੰ ਕੀ ਹੋਇਆ, ਐਨਕਾਂ ਪਾਉਣ ਦੀ ਕੀ ਲੋੜ ਪੈ ਗਈ ਇਹਨੂੰ। ਪਰ ਚਲੋ, ਜਿਹੜੀ ਗੱਲ ਤੋਂ ਵੀ ਐਨਕਾਂ ਪਾਈਆਂ ਨੇ, ਉਹਦਾ ਸਾਨੂੰ ਇਸ ਗੱਲ ਦਾ ਅਫਸੋਸ ਹੈ ਕਿ ਪੰਜਾਬ ਦੀ ਸੱਚਾਈ ਤੇ ਦੇਸ਼ ਦੀ ਸੱਚਾਈ ਜੇ ਐਨਕਾਂ ਲਾਹੀਆਂ ਹੁੰਦੀਆਂ, ਸ਼ਾਇਦ ਇਹਨੂੰ ਸਮਝ ਆ ਜਾਂਦੀ। ਅੱਜ ਐਨਕਾਂ ਪਾ ਕੇ ਸਾਨੂੰ ਸਾਫ਼ ਤੌਰ ਸਮਝ ਆਇਆ ਕਿ ਪੱਕੇ ਤੌਰ ਤੇ ਇਹਨੇ ਆਪਣੇ ਆਪ ਨੂੰ ਪੱਟੀ ਬੰਨ੍ਹ ਲਈ ਅੱਖਾਂ ਦੇ ਸਾਹਮਣੇ, ਕੰਨਾਂ ਦੇ ਤੇ ਪਹਿਲੇ ਹੀ ਬੰਨ੍ਹੀ ਸੀ, ਅੱਖਾਂ ਤੇ ਵੀ ਪੱਟੀ ਬੰਨ੍ਹ ਕੇ ਪੰਜਾਬ ਦੇ ਲੋਕਾਂ ਨੂੰ ਇਹ ਸਰਕਾਰ ਤੋਂ ਕੋਈ ਜਸਟਿਸ ਦੀ ਉਮੀਦ ਨਹੀਂ ਕਰਨੀ ਚਾਹੀਦੀ। ਤਾਂ ਮੈਂ ਇਸ ਤੋਂ ਬਾਅਦ ਦੋ ਮਿੰਟ ਵਾਸਤੇ ਕੋਟਲੀ ਸਾਹਿਬ ਨੂੰ, ਜਿਹੜਾ ਇੱਥੇ ਅਕਾਲੀ ਦਲ ਦੇ ਐਮਐਲਏ ਸੁੱਖੀ ਸਾਹਿਬ ਨੇ ਬੋਲਦੇ ਹੋਏ ਜਿਹੜਾ ਡਾਕਟਰ ਅੰਬੇਦਕਰ ਸਾਹਿਬ ਦਾ ਤੇ ਕਾਂਗਰਸ ਦੇ ਰਿਸ਼ਤੇ ਦੀ ਗੱਲ ਕੀਤੀ, ਮੈਂ ਇਹ ਗੱਲ ਬੜੇ ਅਫਸੋਸ ਨਾਲ ਮੈਨੂੰ ਕਹਿਣਾ ਪੈਂਦਾ ਕਿ ਸੁੱਖੀ ਸਾਹਿਬ, ਤੁਸੀਂ ਪ੍ਰਿੰਸੀਪਲਸ ਦੀ ਗੱਲ ਕਰਦੇ ਉਹ, ਤੁਸੀਂ ਖੁਦ ਤੇ ਅਕਾਲੀ ਹੋ। ਅਕਾਲੀ ਦਲ ਦੇ ਨਾਂ ਤੇ ਤੁਸੀਂ ਵੋਟਾਂ ਲੈ ਕੇ ਐਮਐਲਏ ਬਣੇ ਹੋ, ਚਲੇ ਤੁਸੀਂ ਆਪ ਚ ਗਏ ਹੋ, ਚੇਅਰਮੈਨਸ਼ਿਪ ਤੁਸੀਂ ਉੱਥੋਂ ਲੈ ਲਈ ਹੈ। ਉਹ ਤੁਸੀਂ ਗੱਲ ਕਰਦੇ ਚੰਗੇ ਲੱਗਦੇ, ਜਿਹਦੇ ਚ ਇੰਨੀ ਪੋਲੀਟੀਕਲ ਕਰੇਜ ਵੀ ਹੈ ਨਹੀਂ ਕਿ ਜੇ ਤੂੰ ਆਪ ਚ ਚਲਾ ਹੀ ਗਿਆ ਤੇ ਜਾ ਕੇ ਦੂਜੇ ਬੈਂਚਸ ਤੇ ਬੈਠ। ਚੇਅਰਮੈਨ ਹੀ ਤੂੰ ਆਪ ਕੋਲ ਲੈਣਾ, ਗੀਤ ਤੂੰ ਉਹਨਾਂ ਦੇ ਗਾਨਾ, ਕੰਡੈਮ ਤੂੰ ਆਪੋਜੀਸ਼ਨ ਪਾਰਟੀਆਂ ਨੂੰ ਕਰਨਾ। ਸੋ ਇਸ ਗੱਲ ਬਾਰੇ ਥੋੜੀ ਜਿਹੀ ਰੋਸ਼ਨੀ ਪਾਉਣ ਵਾਸਤੇ ਮੈਂ ਕੋਟਲੀ ਸਾਹਿਬ ਨੂੰ ਵੀ ਕਹੂੰਗਾ, ਫਿਰ ਰਾਣਾ ਜੀ ਵੀ ਜ਼ਿਕਰ ਕਰਨਗੇ ਆਪਣੀ ਗੱਲ ਦਾ, ਫਿਰ ਸਾਹਿਬ ਪ੍ਰਗਟ ਸਿੰਘ ਆਪਣੀ ਜੋ ਵੀ ਕੋਈ ਗੱਲ ਰੱਖਣਾ ਚਾਹਣਗੇ, ਮੈਂ ਇਹਨਾਂ ਨੂੰ ਵੀ ਗੁਜ਼ਾਰਿਸ਼ ਕਰੂੰਗਾ। ਕੋਟਲੀ ਸਾਹਿਬ।